ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਜ਼ਿਲ੍ਹਾ ਲੁਧਿਆਣਾ ਵਿਖੇ ਚੌਦਾਂ ਕੇਂਦਰਾਂ ਦੇ ਵਿੱਚ N D A, C D S ਅਤੇ N A ਦੀਆਂ ਪ੍ਰੀਖਿਆ ਹੋ ਰਹੀਆਂ। ਤਕਰੀਬਨ ਚੌਦਾਂ ਸੌ ਸੱਤਰ ਜਿਹੜੇ ਕੈਂਡੀਡੇਟ ਹੈ, ਉਹ ਚੌਦਾਂ ਸੈਂਟਰਾਂ ਦੇ ਵਿੱਚ, ਜਿਹੜੀ ਚੌਦਾਂ ਪ੍ਰੀਖਿਆ ਕੇਂਦਰ ਵਿੱਚ ਅੱਜ ਆਪਣੇ ਅ, ਪ੍ਰੀਖਿਆ ਦੇਣਗੇ। ਤਾਂ ਕਿੰਨੂੰ ਦੱਸੀਏ, ਤਿੰਨ ਸ਼ਿਫਟਾਂ ਦੇ ਵਿੱਚ ਜਿਹੜੇ ਇਹ ਐਗਜ਼ਾਮ ਹੋਣਗੇ N D A, C D S ਅਤੇ N A ਦੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਲੁਧਿਆਣਾ ਦੇ ਖਾਲਸਾ ਕਾਲਜ ਦੇ ਵਿੱਚ ਘੁਮਾਰ ਮੰਡੀ ਦੀਆਂ, ਜਿੱਥੇ ਸਵੇਰ ਤੋਂ ਹੀ ਜਿਹੜੇ ਅ, ਵਿਦਿਆਰਥੀ, ਜਿਹੜੇ ਕੈਂਡੀਡੇਟ ਹੈ, ਉਹ ਆਪਣੇ ਅ, ਬਿਲਕੁਲ ਕੇਂਦਰ ਤੇ ਪਹੁੰਚ ਚੁੱਕੇ ਹੈ। ਤਸਵੀਰਾਂ ਤੁਹਾਨੂੰ ਬਿਲਕੁਲ ਸਾਹਮਣੇ ਸਪਸ਼ਟ ਕਰ, ਜਿਹੜੀ ਚੈਕਿੰਗ ਹੈ ਇਹ ਬਿਲਕੁਲ ਇੱਕ ਨਾਲ ਅੰਦਾਜ਼ੀ ਕਿ ਸੌ ਤੋਂ ਵੱਧ ਜਿਹੜੇ ਮਹਿਲਾ ਪੁਲਿਸ ਦੇ ਨਾਲ ਤੇ ਅ, ਜਿਹੜੇ ਪੁਲਿਸ ਕਰਮਚਾਰੀ ਹੈ ਦੀ ਡਿਊਟੀ ਸਖਤ ਲਗਾਈ ਗਈ ਹੈ, ਕਿਉਂਕਿ ਇਸ ਇਸ ਪ੍ਰੀਖਿਆ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਇਲੈਕਟ੍ਰੋਨਿਕ ਉਪਕਰਨ ਨਹੀਂ ਹੈ। ਤਾਂ ਤੁਹਾਨੂੰ ਦੱਸ ਦਈਏ ਕਿ C D S, N D A ਤੇ N A ਦੀਆਂ ਪ੍ਰੀਖਿਆ ਕੇਂਦਰਾਂ ਦੀਆਂ ਚੌਦਾਂ ਜਿਹੜੇ ਸੈਂਟਰ ਬਣੇ, ਚੁਤਾਲੀ ਸੌ ਸੱਤਰ ਕੈਂਡੀਡੇਟ ਹੈ, ਉਹ ਇਸ ਪ੍ਰੀਖਿਆ ਦੇ ਵਿੱਚ ਆਪਣਾ ਜਿਹੜਾ ਐਗਜ਼ਾਮ ਦੇਣਗੇ। ਸੋ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹੈਗੇ ਆ। ਸੋ ਕਿਤੇ ਨਾ ਕਿਤੇ ਦੱਸ ਦਈਏ ਕਿ ਜਿਹੜੇ ਪ੍ਰੀਖਿਆ ਇਸ ਦੇ ਨਾਲ ਹੀ ਕੱਲ ਲੁਧਿਆਣਾ ਦੇ ਜ਼ਿਲ੍ਹਾ ਲੁਧਿਆਣਾ ਦੇ ਡੀਸੀ ਸਾਕਸ਼ੀ ਮੈਡਮ ਦੁਆਰਾ ਇਸ ਦੇ ਅ, ਪ੍ਰੀਖਿਆ ਕੇਂਦਰਾਂ ਦੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਪੁਖਤਾ ਪ੍ਰਬੰਧ ਦੀ ਵੀ ਗੱਲ ਆਖੀ ਸੀ। ਤਾਂ ਕਿਤੇ ਨਾ ਕਿਤੇ ਆ ਕੇ ਜਿਹੜੇ ਐਗਜ਼ਾਮ ਹੈਗੇ, ਸਵੇਰੇ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੀ ਦੂਸਰੀ ਸ਼ਿਫਟ ਹੋਊਗੀ, ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਸ ਤੋਂ ਬਾਅਦ ਤੀਸਰੀ ਸ਼ਿਫਟ ਹੋਊਗੀ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਲੁਧਿਆਣਾ ਦੇ ਚੌਦਾਂ ਪ੍ਰੀਖਿਆ ਕੇਂਦਰ ਵਿੱਚ N D A ਤੇ N A ਦੇ ਜਿਹੜੇ ਆ, ਇਸ ਦੇ ਨਾਲ C D S ਦੇ ਐਗਜ਼ਾਮ ਹੋਣਗੇ। ਚੁਤਾਲੀ ਸੌ ਸੱਤਰ ਜਿਹੜੇ ਉਮੀਦਵਾਰ ਹੈ, ਉਹ ਇਸੇ ਪ੍ਰੀਖਿਆ ਦੇ ਅੰਦਰ। ਦੱਸਦੀ ਕਿਸੇ ਤਰ੍ਹਾਂ ਦੀ ਵੀ ਇਲੈਕਟ੍ਰੋਨਿਕ ਉਪਕਰਨ, ਚਾਹੇ ਉਹ ਕੈਲਕੂਲੇਟਰ ਹੋਵੇ, ਚਾਹੇ ਸਮਾਰਟ ਘੜੀ ਹੋਵੇ, ਇਸ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਉਹ ਮੋਬਾਈਲ ਜਾਂ ਪੇਜਰ, ਇਸ ਤੋਂ ਇਲਾਵਾ ਹੋਰ ਜਿਹੜੇ ਇਲੈਕਟ੍ਰੋਨਿਕ ਉਪਕਰਨ ਹੈ, ਉਹ ਇਸ ਪ੍ਰੀਖਿਆ ਕੇਂਦਰ ਦੇ ਲਿਜਾਣ ਤੋਂ ਟੋਟਲੀ ਮਨਾਹੀ ਹੈ। ਸਿਰਫ ਜਿਹੜੀ ਮੈਨੂਅਲ ਘੜੀ ਹੁੰਦੀ, ਉਸ ਨੂੰ ਹੀ ਅ, ਲਿਜਾਣ ਦੀ ਇਜਾਜ਼ਤ ਹੋਵੇਗੀ। ਇਸ ਦੇ ਨਾਲ ਜਿਹੜਾ ਹਰ ਕੈਂਡੀਡੇਟ ਦਾ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿਤੇ ਨਾ ਕਿਤੇ ਆ ਕੇ ਅੱਜ ਲੁਧਿਆਣਾ, ਜ਼ਿਲ੍ਹਾ ਲੁਧਿਆਣਾ ਵਿਖੇ ਜਿਹੜੇ ਅ, ਪੁਲਿਸ ਦੇ ਨਾਲ ਪੁਲਿਸ ਇੰਤਜ਼ਾਮ ਹੈ, ਉਸਦੇ ਜਿਹੜੇ ਪੇਰੈਂਟਸ ਹੈ, ਤੁਸੀਂ ਤਸਵੀਰਾਂ ਦੇ ਜਿਹੜੇ ਉਹਨਾਂ ਦੇ ਮਾਂ ਮਾਤਾ ਪਿਤਾ ਆ, ਬਿਲਕੁਲ ਸਵੇਰ ਤੋਂ ਹੀ ਇਸ ਪ੍ਰੀਖਿਆ ਕੇਂਦਰ ਦੇ ਵਿੱਚ ਬਾਹਰ ਆ ਕੇ ਖੜੇ ਹੋ ਤਾਂ ਕਿ ਉਹਨਾਂ ਜਿਹੜੇ ਬੱਚੇ ਆ, ਉਹ ਸਮੇਂ ਸਿਰ ਇਸ ਪ੍ਰੀਖਿਆ ਕੇਂਦਰ ਦੇ ਅੰਦਰ ਜਾਣ ਤੇ ਆਪਣੀ ਉਸ ਬੜੇ ਪ੍ਰੀਖਿਆ ਦਾ ਮੁਕਾਮ ਹਾਸਲ ਕਰਨ। ਤਾਂ ਬਿਲਕੁਲ ਇਹ ਜਿਹੜੀ ਪ੍ਰੀਖਿਆ ਹੁੰਦੀ ਹੈ, ਇਹਦੇ ਵਿੱਚ ਇੱਕ ਸੈਕਿੰਡ ਦੀ ਜਿਹੜੀ ਦੇਰੀ ਹੈ, ਉਹ ਬੱਚੇ ਦਾ ਇੱਕ ਸਾਲ ਵੀ ਖਰਾਬ ਕਰ ਸਕਦੀ ਹੈ। ਇੱਕ ਸਾਲ ਦੇ ਵਿੱਚ ਜਿਹੜੇ ਇਹ ਦੋ ਐਗਜ਼ਾਮ ਹੁੰਦੇ ਆ, N D A, C D S ਤੇ N A ਦੇ। ਤਾਂ ਲੁਧਿਆਣਾ, ਜ਼ਿਲ੍ਹਾ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੇ ਨਾਲ ਹੀ ਮੈਡਮ ਡੀਸੀ ਸਾਕਸ਼ੀ ਸਾਹਨੀ ਵੱਲੋਂ ਵੀ ਜਿਹੜੇ ਸਾਰੇ ਚੌਦਾਂ ਕੇਂਦਰਾਂ ਦੇ ਜਿਹੜੇ ਪ੍ਰੀਖਿਆਰਥੀ ਜਿਹੜੇ ਵਿ- ਆਪਣੇ ਅੱਜ ਪੇਪਰ ਦੇਣਗੇ, ਉਹਨਾਂ ਦੇ ਪੁਖਤਾ ਇੰਤਜ਼ਾਮ ਕੀਤੇ ਆ। ਤਸਵੀਰਾਂ ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ, ਜਿਹੜੇ ਕੈਂਡੀਡੇਟ ਆ ਪਿੱਛੇ ਤਸਵੀਰ ਦਿਖਾ ਰਹੇ ਹਾਂ, ਆਪਣਾ ਜਿਹੜਾ ਬਿਲਕੁਲ ਫਾਰਮ ਲੈ ਕੇ ਆਣਗੇ, ਬਿਲਕੁਲ ਵਗੈਰਾ ਉਹਦੀ ਪੂਰੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ।
ਸਿਰਫ ਹਰ ਉਸ ਚੀਜ਼ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਪ੍ਰੀਖਿਆਰਥੀਆਂ ਦੇ ਹਰ ਉਸ ਫਾਰਮ ਦੀ ਵੀ ਚੈਕਿੰਗ ਕੀਤੀ ਜਾਏਗੀ। ਇਸ ਦੇ ਨਾਲ ਹੀ ਕਿਸੇ ਤਰ੍ਹਾਂ ਦੀ ਇਲੈਕਟ੍ਰੋਨਿਕ ਉਪਕਰਨ ਅਲਾਉਡ ਨਹੀਂ ਹੈ। ਇਹ ਇੱਥੋਂ ਤੱਕ ਕਿ ਸਮਾਰਟ ਵਾਚ ਵੀ, ਯਾਨੀ ਕਿ ਸਮਾਰਟ ਘੜੀ ਹੁੰਦੀ ਹੈ, ਉਹ ਵੀ ਅੰਦਰ ਅਲਾਉਡ ਨਹੀਂ ਹੈ। ਜਿਹੜਾ ਪੈਨ ਦਾ ਪੈਨ ਦਾ ਵੀ ਜਿਹੜੇ ਲਿਖਿਆ ਗਿਆ ਵੀ ਜਿਹੜਾ ਸਿਰਫ ਬਾਲ ਪੈਨ ਜਿਹੜਾ ਦੂਸਰਾ ਹੁੰਦਾ, ਉਹੀ ਇਸਤੇਮਾਲ ਕਰਨ ਦੀ ਇਜਾਜ਼ਤ ਹੋਊਗੀ। ਤਾਂ ਚੁਤਾਲੀ ਸੌ ਸੱਤਰ ਉਮੀਦਵਾਰ ਅੱਜ ਜ਼ਿਲ੍ਹਾ ਲੁਧਿਆਣਾ ਦੇ ਚੌਦਾਂ ਜਿਹੜੇ ਕੇਂਦਰ ਹੈਗੇ, ਪ੍ਰੀਖਿਆ ਕੇਂਦਰ ਹੈਗੇ, ਉਹ 'ਚ ਆਪਣੇ ਐਗਜ਼ਾਮ ਦੇਣਗੇ। ਕਿਤੇ ਕਿਤੇ ਆ ਕੇ ਜਿਹੜੇ ਅੱਜ N D A, C D S ਅਤੇ N A ਦੇ ਐਗਜ਼ਾਮ ਜਿਹੜੇ ਹੋ ਰਹੇ ਆ, ਚੁਤਾਲੀ ਸੌ ਸੱਤਰ ਜਿਹੜੇ ਵਿਦਿਆਰਥੀ ਹੈ, ਉਮੀਦਵਾਰ ਹੈ, ਉਹ ਅੱਜ ਆਪਣਾ ਐਗਜ਼ਾਮ ਦੇਣਗੇ। ਜਿਹੜੇ ਸਵੇਰੇ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੀ ਦੂਸਰੀ ਸ਼ਿਫਟ ਹੋਊਗੀ, ਉਹ ਹੋਵੇਗੀ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ। ਜਿਹੜੀ ਤੀਸਰੀ ਸ਼ਿਫਟ ਹੋਊਗੀ, ਤਿੰਨ ਵਜੇ ਲੈ ਕੇ ਪੰਜ ਵਜੇ ਤੱਕ। ਲੁਧਿਆਣਾ ਸ਼ਹਿਰ ਦੇ ਜਿਹੜੇ ਚੌਦਾਂ ਪ੍ਰੀਖਿਆ ਜਿਹੜੇ ਕੇਂਦਰ ਬਣੇ ਹੋਏ ਆ, ਤਾਂ ਅੱਜ ਉਹ ਆਪਣੇ N D A, C D S ਅਤੇ N A ਦੇ ਐਗਜ਼ਾਮ ਦੇਣਗੇ। ਤੋਂ ਜ਼ਿਲ੍ਹਾ ਲੁਧਿਆਣਾ ਤੋਂ ਨਾਲ ਨਾਲ ਜਿਹੜੇ ਦੂਜੇ ਰਾਜਾਂ ਤੋਂ ਵੀ ਜਿਹੜੇ ਵਿਦਿਆਰਥੀ ਆਏ ਆ, ਉਹਨਾਂ ਦੇ ਮਾਪਿਓ ਸਵੇਰ ਤੋਂ ਹੀ ਤਕਰੀਬਨ ਸੱਤ ਵਜੇ ਤੋਂ ਹੀ ਆਪਣੇ ਬੱਚਿਆਂ ਨੂੰ ਲੈ ਕੇ ਇਸ ਹਰ ਉਸ ਪ੍ਰੀਖਿਆ ਕੇਂਦਰ ਤੇ ਪਹੁੰਚ ਗਏ ਤੇ ਤਾਂ ਕਿ ਉਹਨਾਂ ਦਾ ਬੱਚਾ ਸਮੇਂ ਸਿਰ ਉਹ ਐਗਜ਼ਾਮ ਦੇ ਸਕੇ। ਤਾਂ ਜਿਹੜੇ ਪੁਖਤਾ ਪ੍ਰਬੰਧ ਦੀ ਗੱਲ ਕੀਤੀ ਲੁਧਿਆਣਾ ਦੇ ਡੀਸੀ ਮੈਡਮ ਸਾਕਸ਼ੀ ਸਾਹਨੀ ਦੇ, ਬਿਲਕੁਲ ਪੁਖਤਾ ਪ੍ਰਬੰਧ ਹੈ। ਸੌ ਤੋਂ ਜਿਹੜੇ ਵੱਧ ਜਿਹੜੇ ਪੁਲਿਸ ਕਰਮਚਾਰੀ ਦੇ ਨਾਲ ਮਹਿਲਾ ਪੁਲਿਸ ਕਰਮਚਾਰੀ ਵੀ ਇਸ ਪ੍ਰੀਖਿਆ ਕੇਂਦਰ ਅੰਦਰ ਔਰ ਬਾਹਰ ਤਾਇਨਾਤ ਕੀਤੇ ਗਿਆ। ਗੱਲ ਕਰਦੇ ਟ੍ਰੈਫਿਕ ਦੀ, ਤਾਂ ਇਸ ਪ੍ਰੀਖਿਆ ਕੇਂਦਰ ਦੇ ਅੱਗੇ ਕਿਸੇ ਵੀ ਤਰ੍ਹਾਂ ਦੇ ਟ੍ਰੈਫਿਕ ਦਾ, ਜਿਹੜੀ ਕਿਸੇ ਗੱਡੀ ਵਾਹਨ ਦਾ ਇੱਥੇ ਆਉਣ ਤੋਂ ਬਿਲਕੁਲ ਮਨਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਾਂ ਟ੍ਰੈਫਿਕ ਪੁਲਿਸ ਦੇ ਕਰਮਚਾਰੀ ਹੈ, ਉਹ ਬਿਲਕੁਲ ਇਸ ਪ੍ਰੀਖਿਆ ਕੇਂਦਰ ਦੇ ਕਿਸੇ ਵੀ ਵਾਹਨ ਨੂੰ ਖੜੇ ਨਹੀਂ ਕਰਨ ਦਿੱਤਾ ਜਾ ਸਕਦਾ। ਸੋ ਇਹ ਜਿਹੜੀ ਪ੍ਰੀਖਿਆ ਹੁੰਦੀ ਹੈ, ਇਸ ਦਾ ਹਰ ਇੰਤਜ਼ਾਮ ਬੜਾ ਪੁਖਤਾ ਹੁੰਦਾ ਹੈ। ਕਿਸੇ ਨੂੰ ਵੀ ਇਸ ਪ੍ਰੀਖਿਆ ਕੇਂਦਰ ਦੇ ਆਸ-ਪਾਸ ਫਟਕਣ ਦੀ ਇਜਾਜ਼ਤ ਨਹੀਂ ਹੈ। ਸੋ ਅੱਜ ਜ਼ਿਲ੍ਹਾ ਲੁਧਿਆਣਾ ਵਿੱਚ ਚੁਤਾਲੀ ਸੌ ਸੱਤਰ ਜਿਹੜੇ ਵਿਦਿਆਰਥੀ ਹੈ, ਅੱਜ ਆਪਣੇ N D A, C D S ਅਤੇ N A ਦੇ ਐਗਜ਼ਾਮ ਦੇਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।